ਪਹਿਲਾਂ ਕਵਿਤਾ ਜ਼ਿਆਦਾ ਲਿਖੀ ਜਾਂਦੀ, ਗਜ਼ਲ ਘੱਟ ਲਿਖੀ ਜਾਂਦੀ ਸੀ। ਲੋਕਾਂ ਦਾ ਝੁਕਾਅ ਗਜ਼ਲ ਵੱਲ ਇੰਨਾ ਜ਼ਿਆਦਾ ਹੋ ਗਿਆ। ਬਾਕੀ ਮੈਂ ਗਜ਼ਲ ਜ਼ਿਆਦਾ ਰੋਮਾਂਟਿਕ ਘੱਟ ਲਿਖਦਾ। ਮੈਂ ਇਨਸਾਨੀਅਤ ਦੇ ਅਸਤਿਤਵ ਬਾਰੇ ਜਾਂ ਰਾਜਨੀਤਿਕ ਮੁੱਦਿਆਂ ਜਾਂ ਆਪਸੀ ਇਹਨਾਂ ਮਸਲਿਆਂ ਬਾਰੇ ਥੋੜ੍ਹੀਆਂ ਜ਼ਿਆਦਾ ਲਿਖਦਾ। ਸੋਚ ਹੁੰਦੀ ਆਪਣੀ ਆਪਣੀ ਤੁਹਾਡੀ, ਮੇਰਾ ਉਹਦੇ ਨਾਲ ਦਿਮਾਗ ਚੱਲਦਾ ਨਹੀਂ ਬਹੁਤਾ, ਜਾਂ ਕੋਈ ਮੈਨੂੰ ਲਫ਼ਜ਼ ਨਹੀਂ ਸੁਝਦੇ। ਤੇ ਖੈਰ, ਮੇਰੀ ਚਾਰ ਕਿਤਾਬਾਂ ਗਜ਼ਲ ਦੀਆਂ, ਦੋ ਸਾਡੀਆਂ ਕਵਿਤਾਵਾਂ ਦੀਆਂ, ਤੇ ਮੇਰੀ ਲੇਟੈਸਟ ਕਿਤਾਬ ਇੱਥੇ ਪਈ ਹੈ, ਜੇ ਕੋਈ ਚਾਹੀਦੀ ਹੋਵੇ। ਇੱਕ ਤੁਹਾਡੇ ਨਾਲ ਗਜ਼ਲ ਸਾਂਝੀ ਕਰਦਾ ਮੈਂ, ਛੋਟੀ ਬਹਿਰ ਦੀ ਗਜ਼ਲ ਹੈ ਉਹ। ਮੇਲ ਮਿਲਾਪ ਗੁਆਚਾ ਯਾਰਾ ਕਿੱਥੋਂ ਲੱਭਾਂ, ਮੇਲ ਮਿਲਾਪ ਗੁਆਚਾ ਯਾਰਾ ਕਿੱਥੋਂ ਲੱਭਾਂ, ਪਹਿਲਾਂ ਵਾਲਾ ਭਾਈਚਾਰਾ ਕਿੱਥੋਂ ਲੱਭਾਂ।
क्या बात है, बहुत अच्छा।
ਮੇਲ ਮਿਲਾਪ ਗੁਆਚਾ ਯਾਰਾ ਕਿੱਥੋਂ ਲੱਭਾਂ, ਪਹਿਲਾਂ ਵਾਲਾ ਭਾਈਚਾਰਾ ਕਿੱਥੋਂ ਲੱਭਾਂ। ਮੰਝਧਾਰ ਵਿਚਾਲੇ ਮੇਰੀ ਕਿਸ਼ਤੀ ਡੋਲ ਰਹੀ, ਮੰਝਧਾਰ ਵਿਚਾਲੇ ਮੇਰੀ ਕਿਸ਼ਤੀ ਡੋਲ ਰਹੀ, ਗਹਿਰਾ ਸਾਗਰ ਪਾਰ ਕਿਨਾਰਾ ਕਿੱਥੋਂ ਲੱਭਾਂ। ਲੋਭ ਅਤੇ ਹੰਕਾਰ ਮੁਕਾਵੇ ਜੋ ਮਨ ਅੰਦਰੋਂ, ਲੋਭ ਅਤੇ ਹੰਕਾਰ ਮੁਕਾਵੇ ਜੋ ਮਨ ਅੰਦਰੋਂ, ਰੋਗ ਨਿਵਾਰਣ ਅੰਮ੍ਰਿਤ ਧਾਰਾ ਕਿੱਥੋਂ ਲੱਭਾਂ। ਲੋਭ ਹੰਕਾਰ ਮੁਕਾਵੇ ਜੋ ਮਨ ਅੰਦਰੋਂ, ਰੋਗ ਨਿਵਾਰਣ ਅੰਮ੍ਰਿਤ ਧਾਰਾ ਕਿੱਥੋਂ ਲੱਭਾਂ। ਧਰਮ ਦਵਾਰ ਧਰਮ ਦੁਆਰ ਤਮਾਮ ਪਲੀਤ ਦਿਸੇ ਨੇ ਮੈਨੂੰ, ਧਰਮ ਦੁਆਰ ਤਮਾਮ ਪਲੀਤ ਦਿਸੇ ਨੇ ਮੈਨੂੰ, ਕੂੜ ਤੋਂ ਰਹਿਤ ਮੈਂ ਪਾਕ ਦੁਆਰਾ ਕਿੱਥੋਂ ਲੱਭਾਂ। ਜਿੱਥੇ ਪਿਆਰ ਮੁਹੱਬਤ ਸੰਗ ਸਕੂਨ ਬੜਾ ਹੈ, ਜਿੱਥੇ ਪਿਆਰ ਮੁਹੱਬਤ ਸੰਗ ਸਕੂਨ ਬੜਾ ਹੈ, ਮਹਿਲਾਂ ਵਰਗਾ ਪਿੰਡ ਦਾ ਢਾਰਾ ਕਿੱਥੋਂ ਲੱਭਾਂ।
ਵਾਹ ਵਾਹ।
ਯਾਰ ਦਸੂਵੀ ਵਰਗਾ ਲੱਭਦਾ ਥੱਕ ਗਿਆ ਮੈਂ। ਯਾਰ ਦਸੂਵੀ ਤੁਸੀਂ ਸਭ ਜਾਣਦੇ ਹੋ।
ਹਾਂਜੀ ਹਾਂਜੀ, ਮੁਜਰਿਮ ਦਸੂਹੀ।
ਉਹ ਮੇਰਾ ਛੋਟਾ ਧਰਮ ਭਰਾ ਆ। ਜਿੱਥੇ ਪਿਆਰ ਯਾਰ ਦਸੂਵੀ ਵਰਗਾ ਲੱਭਦਾ ਥੱਕ ਗਿਆ ਮੈਂ, ਜਿਹੜਾ ਹੋਵੇ ਮੇਰਾ ਸਹਾਰਾ ਕਿੱਥੋਂ ਲੱਭਾਂ। ਯਾਰ ਦਸੂਵੀ ਵਰਗਾ ਲੱਭਦਾ ਥੱਕ ਗਿਆ ਮੈਂ, ਜਿਹੜਾ ਹੋਵੇ ਮੇਰਾ ਸਹਾਰਾ ਕਿੱਥੋਂ ਲੱਭਾਂ। ਇਸ਼ਕ ਹਕੀਕੀ ਨੂੰ ਪ੍ਰਣਾਇਆ ਦਰਦੀ ਮੁਰਸ਼ਿਦ, ਇਸ਼ਕ ਹਕੀਕੀ ਨੂੰ ਪ੍ਰਣਾਇਆ ਦਰਦੀ ਮੁਰਸ਼ਿਦ, ਜੋ ਕਰ ਦੇਵੇ ਪਾਰ ਉਤਾਰਾ ਕਿੱਥੋਂ ਲੱਭਾਂ।
क्या बात है, ਵਾਹ
ਇਸ਼ਕ ਹਕੀਕੀ ਨੂੰ ਪ੍ਰਣਾਇਆ ਦਰਦੀ ਮੁਰਸ਼ਿਦ, ਜੋ ਕਰ ਦੇਵੇ ਪਾਰ ਉਤਾਰਾ ਕਿੱਥੋਂ ਲੱਭਾਂ। ਹੋਰ ਸੁਣਾਵਾਂ?
ਸਰ ਜੀ, ਮੁਜਰਿਮ ਵਾਲੀ ਲਾਈਨ ਦੁਬਾਰਾ ਸੁਣਾਣਾ ਜੀ।
ਹਾਂਜੀ।
ਮੁਜਰਿਮ ਵਾਲੀ ਲਾਈਨ ਦੁਬਾਰਾ ਸੁਣਾਣਾ।
ਲਾ ਲਾਸਟ ਵਾਲੀ ਜੀ।
ਕਿਹੜੀ ਅਖੀਰ ਦਾ ਅਖੀਰਲਾ ਮਕਤਾ?
ਮੁਜਰਿਮ ਵਾਲੀ ਸੁਣਾਏ ਤੁਸੀਂ? ਜੀ ਜੀ।
ਅੱਛਾ। ਇਸ਼ਕ ਹਕੀਕੀ ਨੂੰ ਪਰਣਾਇਆ ਦਰਦੀ ਮੁਰਸ਼ਿਦ,
ਵਾਹ।
ਇਸ਼ਕ ਹਕੀਕੀ ਨੂੰ ਪਰਣਾਇਆ ਦਰਦੀ ਮੁਰਸ਼ਿਦ, ਜੋ ਕਰ ਦੇਵੇ ਪਰ ਉਤਾਰਾ ਕਿੱਥੋਂ ਲੱਭਾਂ।
ਵਾਹ ਜੀ, ਬਹੁਤ
ਵਾਹ ਜੀ ਵਾਹ, ਵਾਹ।
ਬਹੁਤ ਅੱਛਾ।
ਤੇ ਜਿਹੜਾ ਧਿਆਨ ਨਾਲ ਸੁ- ਸੁਣੋ ਤਾਂ ਫੇਰ ਪੂਰੀ। ਇੱਕ ਭਾਈ ਸਾਹਿਬ ਕਹਿੰਦੇ ਸੀ ਔਰਤ ਉੱਤੇ ਬਹੁਤ, ਮੈਂ ਔਰਤ ਕੋ ਮੈਂ ਤਿੰਨ ਚਾਰ ਗੱਲਾਂ ਲਿਖੀਆਂ, ਮੈਂ ਕੋ ਮਗਰੋਂ ਜਿਹੜੀ ਇਸ ਮੇਰੇ ਕੋਲ ਉਹ ਸੁਣਾਉਣਾ। ਤੇ ਐ ਖੁਦਾ ਤੂੰ ਖਤਮ, ਸੌਰੀ, ਔਰਤਾਂ ਤੇ ਪੈਂਦਾ ਆਇਆ ਸਦੀਆਂ ਤੋਂ ਜੋ ਦਬਦਬਾ,
ਹੂੰ।
ਔਰਤਾਂ ਤੇ ਪੈਂਦਾ ਆਇਆ ਸਦੀਆਂ ਤੋਂ ਜੋ ਦਬਦਬਾ, ਐ ਖੁਦਾ ਤੂੰ ਖਤਮ ਕਰੇ ਦਬਦਬਾ ਦਾ ਸਿਲਸਿਲਾ। ਔਰਤਾਂ ਤੇ ਪੈਂਦਾ ਆਇਆ ਸਦੀਆਂ ਤੋਂ ਜੋ ਦਬਦਬਾ, ਐ ਖੁਦਾ ਤੂੰ ਖਤਮ ਕਰੇ ਦਬਦਬਾ ਦਾ ਸਿਲਸਿਲਾ। ਔਰਤਾਂ ਤੇ ਮਰਦ ਦੋਵੇਂ ਕਿਰਤ ਤੇਰੀ ਆਪਣੀ,
ਹੂੰ।
ਔਰਤਾਂ ਤੇ ਮਰਦ ਦੋਵੇਂ ਕਿਰਤ ਤੇਰੀ ਆਪਣੀ, ਮਾਣ ਤੇ ਸਤਿਕਾਰ ਵਿੱਚ ਅਸਮਾਨਤਾ ਹੈ ਕਿਉਂ ਭਲਾ। ਆਬਰੂ ਲੁੱਟਦੀ ਰਹੀ ਇਸ ਦੀ ਭਰੇ ਬਾਜ਼ਾਰ ਵਿੱਚ, ਆਬਰੂ ਲੁੱਟਦੀ ਰਹੀ ਇਸ ਦੀ ਭਰੇ ਬਾਜ਼ਾਰ ਵਿੱਚ, ਵਹਿਸ਼ੀਆਂ ਸਿਰ ਭੂਤ ਨੱਚਦਾ ਹੈ ਕਰੋਪੀ ਦਾ ਰਿਹਾ। ਔਰਤਾਂ ਦੇ ਲੇਖ ਸੜਦੇ ਸਦੀਆਂ ਤੋਂ ਨੇ ਆ ਰਹੇ, ਔਰਤਾਂ ਦੇ ਲੇਖ ਸੜਦੇ ਸਦੀਆਂ ਤੋਂ ਨੇ ਆ ਰਹੇ, ਔਰਤਾਂ ਨੂੰ ਮਿਲ ਰਹੀ ਕਿਸ ਚੀਜ਼ ਦੀ ਹੈ ਇਹ ਸਜ਼ਾ। ਔਰਤਾਂ ਦੇ ਲੇਖ ਸੜਦੇ ਸਦੀਆਂ ਤੋਂ ਨੇ ਆ ਰਹੇ, ਔਰਤਾਂ ਨੂੰ ਮਿਲ ਰਹੀ ਕਿਸ ਚੀਜ਼ ਦੀ ਹੈ ਇਹ ਸਜ਼ਾ। ਜਾਣਦੀਆਂ ਨੇ ਔਰਤਾਂ ਹੱਕ ਮੰਗਣੇ ਅੱਜ ਆਪਣੇ,
ਹੂੰ।
ਜਾਣਦੀਆਂ ਨੇ ਔਰਤਾਂ ਹੱਕ ਮੰਗਣੇ ਅੱਜ ਆਪਣੇ, ਪਰ ਸਮਾਜ ਵਿੱਚ ਤਾਣਾ ਬਾਣਾ ਮੁਸ਼ਕਲਾਂ ਹੈ ਢਾਹ ਰਿਹਾ। ਸ਼ੇਰ ਦੀ ਮੁੱਛ ਫੜਨ ਦਾ ਅੱਜ ਹੌਸਲਾ ਨੇ ਰੱਖਦੀ, ਸ਼ੇਰ ਦੀ ਸ਼ੇਰ ਦਾ ਸ਼ੇਰ ਦੀ ਮੁੱਛ ਫੜਨ ਦਾ ਅੱਜ ਹੌਸਲਾ ਨੇ ਰੱਖਦੀਆਂ, ਪੂਰ ਦੇ ਪੱਖ ਮਰਦ ਦਾ ਜੋ ਪਿੱਟਦੇ ਉਹ ਹਰ ਜਗ੍ਹਾ।
ਬਹੁਤ ਅੱਛਾ।
ਦੁਬਾਰਾ ਸੁ- ਸੁਣਨਾ ਸ਼ੇਰ।
ਇਰਸ਼ਾਦ।
ਸ਼ੇਰ ਦੀ ਮੁੱਛ ਫੜਨ ਦਾ ਅੱਜ ਹੌਸਲਾ ਇਹ ਰੱਖਦੀਆਂ, ਪੂਰ ਦੇ ਪੱਖ ਮਰਦ ਦਾ ਜੋ ਪਿੱਟਦੇ ਉਹ ਹਰ ਜਗ੍ਹਾ। ਆਪਣੇ ਸਿਰ ਹੁਣ ਤਲੀ ਤੇ ਹਨ ਇਹਨਾਂ ਨੇ ਰੱਖ ਲਏ, ਆਪਣੇ ਸਿਰ ਹੁਣ ਤਲੀ ਤੇ ਹਨ ਇਹਨਾਂ ਨੇ ਰੱਖ ਲਏ, ਹਾਕਮਾਂ ਦੇ ਜ਼ੁਲਮ ਤੋਂ ਇਹ ਡਰਦੀਆਂ ਕਦ ਹੁਣ ਭਲਾ।
ਹੂੰ।
ਮਕਤਾ ਹੈ, ਕਦ ਗਿਰਾਉਣਾ ਹੈ ਕਿਸੇ ਨੂੰ ਜਾਂ ਉਠਾਉਣਾ ਹੈ ਕਦੋਂ, ਕਦ ਗਿਰਾਉਣਾ ਹੈ ਕਿਸੇ ਨੂੰ ਜਾਂ ਉਠਾਉਣਾ ਹੈ ਕਦੋਂ, ਉਸ ਖੁਦਾ ਦੀ ਸੋਚ ਦਰਦੀ ਉਸ ਖੁਦਾ ਦਾ ਫੈਸਲਾ।
ਵਾਹ, ਕੀ ਬਾਤ ਹੈ।
ਕਦ ਗਿਰਾਉਣਾ ਹੈ ਕਿਸੇ ਨੂੰ ਜਾਂ ਉਠਾਉਣਾ ਹੈ ਕਦੋਂ, ਉਸ ਖੁਦਾ ਦੀ ਸੋਚ ਦਰਦੀ ਉਸ ਖੁਦਾ ਦਾ ਫੈਸਲਾ। ਬਸ।
ਬਹੁਤ ਅੱਛਾ।